ਨਵਜੋਤ ਕੌਰ ਸਿੱਧੂ ਜਾਂ ਫਿਰ ਕਹਿ ਲਈਏ ਨਵਜੋਤ ਸਿੰਘ ਸਿੱਧੂ, ਉਹ ਜੋੜਾ ਜਿਸ ਦਾ ਹਮੇਸ਼ਾ ਹੀ ਮਕਬੂਲ ਰਹਿੰਦਾ ਹੈ, ਸੁਰਖੀਆਂ ਦੇ ਵਿੱਚ ਰਹਿੰਦਾ ਆਪਣੇ ਕਿਸੇ ਨਾ ਕਿਸੇ ਬਿਆਨ ਕਰਕੇ, ਤਾਂ ਅੱਜ ਫਿਰ ਨਵਜੋਤ ਕੌਰ ਸਿੱਧੂ ਨੇ ਸਿਆਸੀ ਭੁਚਾਲ ਖੜਾ ਕਰ ਦਿੱਤਾ ਪੰਜਾਬ ਦੀ ਸਿਆਸਤ ਦੇ ਵਿੱਚ। ਇਸ ਵੇਲੇ ਬੇਸ਼ੱਕ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਸਰਦ ਹੈ, ਪਰ ਸਿਆਸਤ ਇੰਨੀ ਕੁ ਜ਼ਿਆਦਾ ਗਰਮਾਈ ਹੋਈ ਹੈ ਕਿ ਹਰ ਕੋਈ ਇੰਤਜ਼ਾਰ ਕਰ ਰਿਹਾ ਕਿ ਆਖਰਕਾਰ ਸਿੱਧੂ ਜੋੜਾ ਕਿੱਥੇ ਜਾ ਕੇ ਐਂਟਰੀ ਲਵੇਗਾ, ਕਿਉਂਕਿ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਨੂੰ ਬਾਏ ਬਾਏ ਕਹਿ ਦਿੱਤਾ ਹੈ ਤੇ ਹੁਣ ਜਦੋਂ ਕਾਂਗਰਸ ਜਿਹੜੇ ਵੱਡੇ ਲੀਡਰ ਨੇ ਇਲਜ਼ਾਮ ਲਗਾਏ ਗਏ ਨੇ, ਤਾਂ ਉਹੀ ਲੀਡਰ ਹੁਣ ਨਵਜੋਤ ਕੌਰ ਸਿੱਧੂ ਨਾਲ ਗੱਲ ਕਰਨ ਦੀ ਗੱਲ ਵੀ ਆਖ ਰਹੇ ਨੇ। ਚਰਨਜੀਤ ਸਿੰਘ ਚੰਨੀ ਬਾਰੇ ਉਹਨੇ ਕਿਹਾ ਸੀਗਾ ਕਿ 500 ਕਰੋੜ ਦੀ ਟੇਚੀ ਦੇ ਕੇ ਮੁੱਖ ਮੰਤਰੀ ਬਣੇ ਨੇ। ਇਹ ਬਿਆਨ ਨਵਜੋਤ ਕੌਰ ਸਿੱਧੂ ਨੇ ਦਿੱਤਾ ਸੀ, ਪਰ ਜਿਸ ਤੋਂ ਬਾਅਦ ਹੁਣ ਚਰਨਜੀਤ ਸਿੰਘ ਚੰਨੀ ਕਹਿੰਦੇ ਨਜ਼ਰ ਆ ਰਹੇ ਨੇ ਕਿ ਮਾੜਾ ਮੋਟਾ ਗਿਲਾ ਸ਼ਿਕਵਾ ਹੁੰਦਾ ਰਹਿੰਦਾ ਹੈ, ਇੱਕ ਪਰਿਵਾਰ ਹੈ, ਪਰਿਵਾਰ ਦੇ ਵਿੱਚ ਦੋ ਬਰਤਨ ਹੈ, ਖੜਕਦੇ ਹੁੰਦੇ ਨੇ, ਪਰ ਉਹ ਬਰਤਨਾਂ ਦੀ ਜਿਹੜੀ ਆਵਾਜ਼ ਹੈ ਇੰਨੀ ਦੂਰ ਤੱਕ ਚਲੀ ਗਈ ਹੈ ਕਿ ਹਾਈ ਕਮਾਂਡ ਤੱਕ ਪਹੁੰਚ ਗਈ ਹੈ। ਸੋ ਹੁਣ ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਮੈਂ ਖੁਦ ਨਵਜੋਤ ਕੌਰ ਨਾਲ ਗੱਲ ਕਰਾਂਗਾ, ਸਾਡੀ ਘਰ ਦੀ ਗੱਲ ਹੈ, ਉਹ ਕਿਤੇ ਵੀ ਨਹੀਂ ਗਏ। ਜਦਕਿ ਦੂਸਰੇ ਪਾਸੇ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਪ੍ਰਧਾਨ ਮੰਤਰੀ ਮੋਦੀ ਦੀ ਤਾਰੀਫ ਕਰਦਿਆਂ ਹੋਏ ਜਿਹੜੇ ਪੁਲ ਨਵਜੋਤ ਕੌਰ ਸਿੱਧੂ ਨੇ ਬੰਨੇ ਨੇ, ਅਜਿਹੀ ਤਾਰੀਫ ਕੀਤੀ ਹੈ ਕਿ ਸੁਣਨ ਵਾਲਾ ਦੰਗ ਰਹਿ ਜਾਂਦਾ ਹੈ। ਉਸ ਨੂੰ ਲੈ ਕੇ ਲੱਗਦਾ ਕਿ ਸ਼ਾਇਦ ਬੀਜੇਪੀ ਦਾ ਹਿੱਸਾ ਬਣ ਸਕਦੇ ਨੇ। ਪਰ ਦੂਸਰੇ ਪਾਸੇ ਅੱਜ ਸੰਗਰੂਰ ਵੀ ਚਲੇ ਜਾਂਦੇ ਨੇ। ਸੰਗਰੂਰ ਜਾਣ ਤੋਂ ਬਾਅਦ ਚੰਨੀ ਨਾਲ ਗੱਲਬਾਤ ਵੀ ਕਰਦੇ ਨੇ ਤਾਂ ਕਹਿੰਦੇ ਨੇ ਕਿ ਉਹ ਕਿਤੇ ਨਹੀਂ ਗਏ, ਉਹ ਇੱਥੇ ਹੀ ਵਾਪਸ ਆਉਣਗੇ, ਸਾਡੀ ਕਾਂਗਰਸ ਪਾਰਟੀ ਦਾ ਇੱਕ ਹਿੱਸਾ ਨੇ। ਪਰ ਦੂਸਰੇ ਪਾਸੇ ਨਵਜੋਤ ਕੌਰ ਸਿੱਧੂ ਫਿਰ ਵੀ ਟਸ ਤੋਂ ਮਸ ਹੁੰਦੇ ਨਜ਼ਰ ਨਹੀਂ ਆ ਰਹੇ। ਉਹ ਕਹਿ ਰਹੇ ਨੇ ਕਿ ਝੂਠੇ ਲੋਕਾਂ ਦੀ ਪਾਰਟੀ ਛੱਡ ਕੇ ਮੈਂ ਸ਼ੁਕਰਗੁਜ਼ਾਰ ਕਰ ਰਹੀ ਹਾਂ ਕਿ ਮੇਰਾ ਇਹਨਾਂ ਲੋਕਾਂ ਤੋਂ ਪਿੱਛਾ ਛੁੱਟਿਆ, ਅਸੀਂ ਸੱਚ ਨਾਲ ਖੜਨ ਵਾਲੇ ਲੋਕ ਹਾਂ। ਜਦਕਿ ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਨਜ਼ਰ ਆਉਂਦੇ ਨੇ ਕਿ ਚੰਗਾ ਹੋਇਆ ਪਾਰਟੀ ਦੇ ਵਿੱਚੋਂ ਚਲੇ ਗਏ। ਸੋ ਇਹ ਪੰਜਾਬ ਦੀ ਰਾਜਨੀਤੀ ਹੈ ਜਿਹੜੀ ਕਿ ਲਗਾਤਾਰ ਪਲ-ਪਲ ਬਦਲ ਰਹੀ ਹੈ। ਕੋਈ ਕਹਿ ਰਿਹਾ ਹੈ ਕਿ ਨਵਜੋਤ ਕੌਰ ਸਿੱਧੂ ਕਿਤੇ ਨਹੀਂ ਗਏ, ਨਵਜੋਤ ਕੌਰ ਸਿੱਧੂ ਕਹਿ ਰਹੇ ਨੇ ਕਿ ਝੂਠੇ ਲੋਕਾਂ ਤੋਂ ਮੇਰਾ ਪਿੱਛਾ ਛੁੱਟ ਚੁੱਕਿਆ ਹੈ। ਪਰ ਦੂਸਰੇ ਪਾਸੇ ਨਵਜੋਤ ਸਿੰਘ ਜਿਹੜੇ ਸਿੰਘ ਸਿੱਧੂ ਨੇ ਉਹ ਵੀ ਕਿਤੇ ਨਾ ਕਿਤੇ ਸਿਆਸਤ ਦੇ ਵਿੱਚ ਮੁੜ ਤੋਂ ਐਂਟਰੀ ਕਰਦੇ ਨਜ਼ਰ ਆ ਰਹੇ ਨੇ। ਹਮੇਸ਼ਾ ਹੀ ਆਪਣੀ ਧਰਮ ਪਤਨੀ ਦਾ ਪੱਖ ਲੈਂਦੇ ਨਜ਼ਰ ਆਉਂਦੇ ਨੇ ਤੇ ਸੋਸ਼ਲ ਮੀਡੀਆ ਜਿਹੜੀ ਵੀਡੀਓਜ਼ ਪਾ ਰਹੇ ਨੇ ਉਹਨਾਂ ਤੋਂ ਜੱਗ ਜ਼ਾਹਿਰ ਹੈ ਕਿ ਹੁਣ ਉਹ ਵੀ ਆਪਣੀ ਪਤਨੀ ਦੇ ਨਾਲ ਪੂਰਾ ਸਟੈਂਡ ਨੇ ਤੇ ਸ਼ਾਇਦ ਜਲਦੀ ਉਹ ਵੀ ਕਾਂਗਰਸ ਨੂੰ ਬਾਏ ਬਾਏ ਆਖ ਦੇਣ। ਬੇਸ਼ੱਕ ਹੁਣ ਰਾਜਨੀਤੀ ਵਿੱਚ ਇੰਨੇ ਸਰਗਰਮ ਨਹੀਂ ਰਹੇ, ਆਪਣੀ ਜਿਹੜੀ ਨਿੱਜੀ ਲਾਈਫ ਉਸ ਵੱਲ ਧਿਆਨ ਦੇ ਰਹੇ ਨੇ, ਪਰ ਦੂਸਰੇ ਪਾਸੇ 2027 ਦੀਆਂ ਚੋਣਾਂ ਨੂੰ ਮੁੱਖ ਰੱਖਦਿਆਂ ਹੋਇਆਂ ਨਵਜੋਤ ਕੌਰ ਸਿੱਧੂ ਨੇ ਇੱਕ ਸ਼ਰਤ ਰੱਖੀ ਸੀ ਕਿ ਜੇਕਰ ਹਾਈ ਕਮਾਨ ਮੁੱਖ ਮੰਤਰੀ ਦਾ ਚਿਹਰਾ ਅਨਾਉਂਸ ਕਰਦੀ ਹੈ ਨਵਜੋਤ ਸਿੰਘ ਸਿੱਧੂ ਨੂੰ 2027 ਦੇ ਵਿੱਚ, ਤਾਂ ਉਹ ਪਾਰਟੀ ਦੇ ਵਿੱਚ ਮੁੜ ਤੋਂ ਸਰਗਰਮ ਹੋਣਗੇ। ਪਰ ਜੇਕਰ ਹੁਣ ਨਵਜੋਤ ਕੌਰ ਸਿੱਧੂ ਹੀ ਕਾਂਗਰਸ ਨੂੰ ਛੱਡ ਕੇ ਚਲੇ ਗਏ ਨੇ ਤਾਂ ਫਿਰ ਸਿੱਧੂ ਸਾਹਿਬ ਕੀ ਕਰਨਗੇ? ਉਧਰ ਧਾਲੀਵਾਲ ਸਾਹਿਬ ਕਹਿੰਦੇ ਨਜ਼ਰ ਆਉਂਦੇ ਨੇ ਕਿ ਸਿੱਧੂ ਸਾਹਿਬ ਦਾ ਖੁਦ ਆਪਣਾ ਸਟੈਂਡ ਹੀ ਨਹੀਂ ਹੈ, ਉਹਨਾਂ ਨੂੰ ਖੁਦ ਨਹੀਂ ਪਤਾ ਕਿੱਥੇ ਆਉਣਾ, ਕਿੱਥੇ ਜਾਣਾ, ਕੀ ਕਰਨਾ ਹੈ। ਸੋ ਤਮਾਮ ਜਿਹੜੀਆਂ ਖਬਰਾਂ ਨੇ ਉਹਨਾਂ ਦੇ ਵਿੱਚ ਵੱਡੀ ਖਬਰ ਇਹ ਹੈ ਕਿ ਅੱਜ ਨਵਜੋਤ ਕੌਰ ਸਿੱਧੂ ਕਿਸੇ ਨਾ ਕਿਸੇ ਪਾਰਟੀ ਵਿੱਚ ਜਾਣ ਦਾ ਐਲਾਨ ਕਰ ਸਕਦੇ ਨੇ। ਨਵਜੋਤ ਕੌਰ ਸਿੱਧੂ ਕਿਹੜੀ ਪਾਰਟੀ ਵਿੱਚ ਜਾਣਗੇ, ਭਾਜਪਾ ਜਾਂ ਫਿਰ ਆਮ ਆਦਮੀ ਪਾਰਟੀ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ। ਪਰ ਨਵਜੋਤ ਕੌਰ ਸਿੱਧੂ ਨੇ ਪੰਜਾਬ ਦੀ ਸਿਆਸਤ ਤੇ ਪੰਜਾਬ ਦਾ ਮਾਹੌਲ ਪੂਰੀ ਤਰ੍ਹਾਂ ਭਖਾ ਦਿੱਤਾ ਹੈ।
आपके मोबाइल पर तुरंत आएगी ब्रेकिंग न्यूज। स्क्रीन पर सबसे पहले दिखेगी बड़ी खबर। देश दुनिया की हर खबर एक जगह, अब आपके मोबाइल पर तुरंत फटाफट। इंस्टॉल कीजिए न्यूज नेशन ऐप और रखिए खुद को अपडेट।